ਕਿਸਾਨ ਵੀਰੋ, ਸਭ ਤੋਂ ਪਹਿਲਾਂ ਤਾਂ ਫਤਿਹ ਦੀ ਸਾਂਝ ਪਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰਨੀ ਹੈ ਉਹ ਇਹ ਹੈ ਕਿ ਸਾਡੇ ਕਣਕ ਦੇ ਉੱਤੇ ਸੂਖਮ ਤੱਤਾਂ ਦੀ ਘਾਟ ਹੈ ਜਿਹੜੀ, ਉਹ ਕਿਹੜੇ-ਕਿਹੜੇ ਸੂਖਮ ਤੱਤ ਦੀ ਘਾਟ ਆਉਂਦੀ। ਸੂਖਮ ਤੱਤ ਨੂੰ ਅੰਗਰੇਜ਼ੀ 'ਚ ਮਾਈਕਰੋ ਨਿਊਟਰੀਐਂਟ ਵੀ ਕਹਿੰਦੇ ਆ। ਜਿਵੇਂ ਮੈਂਗਨੀਜ਼ ਦੀ ਘਾਟ ਕਣਕ 'ਤੇ ਆਉਂਦੀ ਹੈ, ਸਲਫਰ ਦੀ ਘਾਟ ਵੀ ਕਣਕ 'ਤੇ ਆ ਜਾਂਦੀ ਹੈ ਅਤੇ ਜ਼ਿੰਕ ਦੀ ਘਾਟ ਵੀ ਕਣਕ 'ਤੇ ਤਕਰੀਬਨ ਆ ਹੀ ਜਾਂਦੀ ਹੈ। ਅਤੇ ਇਹ ਹੀ ਘਾਟਾਂ ਜਿਹੜੀਆਂ ਸਾਡੇ ਕਣਕ ਝੋਨੇ ਫਸਲੀ ਚੱਕਰ ਦੇ ਵਿੱਚ ਵੇਖੀਏ ਤਾਂ ਝੋਨੇ ਦੇ ਵਿੱਚ ਵੀ ਲੋਹੇ ਦੀ ਘਾਟ ਆਉਂਦੀ ਹੈ, ਜ਼ਿੰਕ ਦੀ ਘਾਟ ਆਉਂਦੀ ਹੈ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਸਾਨੂੰ ਇਹ ਸਮਝਣਾ ਪਵੇਗਾ ਵੀ ਇਹ ਘਾਟਾਂ ਕਿਉਂ ਆਉਂਦੀਆਂ। ਲਗਾਤਾਰ ਜਿਹੜਾ ਸਾਡਾ ਇੱਕੋ ਹੀ ਚੱਕਰ ਆ ਫਸਲ ਦਾ, ਕਣਕ ਝੋਨਾ ਫਸਲੀ ਚੱਕਰ ਕਹਿ ਲਓ, ਅਸੀਂ ਜ਼ਿਆਦਾ ਜ਼ੋਰ ਯੂਰੀਆ ਅਤੇ ਡੀ ਏ ਪੀ ਦੇ ਉੱਤੇ ਦਿੱਤਾ, ਫਾਸਫੋਰਸ ਅਤੇ ਨਾਈਟ੍ਰੋਜਨ ਤੱਤ ਹੀ ਧਰਤੀ 'ਚ ਜ਼ਿਆਦਾ ਪਾਉਣੇ ਆ, ਉਹ ਵੀ ਹੱਦੋਂ ਵੱਧ ਹੀ ਪਾਉਣੇ ਅਸੀਂ। ਤੀਜਾ ਕਾਰਨ ਇਹ ਲਾ ਲਓ ਵੀ ਅਸੀਂ ਨਹਿਰੀ ਪਾਣੀ ਨੂੰ ਤਰਜੀਹ ਬਹੁਤ ਘੱਟ ਦਿੰਦੇ ਹਾਂ। ਕਿਸਾਨ ਵੀਰੋ, ਤਾਂ ਹੀ ਤੁਹਾਨੂੰ ਵਾਰ-ਵਾਰ ਠੋਕ ਕੇ ਕਹੀਦਾ ਵੀ ਜੇ ਅਸੀਂ ਫਸਲਾਂ ਬੀਜਣੀਆਂ ਆਪਣੀ, ਜੇ ਥੱਲੜੇ ਪਾਣੀ ਨੂੰ ਵੀ ਬਚਾਉਣਾ ਤਾਂ ਸਾਨੂੰ ਨਹਿਰੀ ਪਾਣੀ ਆਪਣਾ ਵਰਤਣਾ ਪਵੇਗਾ। ਚਲੋ ਕਣਕ ਵੇਲੇ ਤਾਂ ਹੁਣ ਬੰਦੀ ਆ ਜਾਂਦੀ ਹੈ, ਪਰ ਝੋਨੇ ਵੇਲੇ ਕਿਸਾਨ ਵੀਰੋ ਨਹਿਰੀ ਪਾਣੀ ਜ਼ਰੂਰ ਵਰਤਿਆ ਕਰੋ। ਜਿਹੜੇ ਨਹਿਰੀ ਪਾਣੀ ਲਾਉਂਦੇ ਆ, ਨਹਿਰੀ ਪਾਣੀ 'ਤੇ ਝੋਨਾ ਪਾਲਦੇ ਆ, ਉਹਨਾਂ ਦੀਆਂ ਜ਼ਮੀਨਾਂ ਦੇ ਵਿੱਚ ਆ ਸੂਖਮ ਤੱਤਾਂ ਦੀ ਘਾਟਾਂ ਘੁੱਟਾਂ ਨਹੀਂ ਆਉਂਦੀਆਂ, ਕਿਉਂਕਿ ਜਿਹੜਾ ਸਾਡਾ ਬੋਰ ਵਾਲਾ ਪਾਣੀ, ਸਾਡੀ ਥੱਲੜੀ ਪਰਤ ਖਰਾਬ ਹੋ ਗਈ ਹੈ, ਸ਼ੋਰਾ ਉਹਦੇ ਵਿੱਚ ਆ, ਨਮਕ ਉਹਦੇ ਵਿੱਚ ਆ, ਜਿਹੜੇ ਕਈ ਹੋਰ ਭਿਆਨਕ ਤੱਤ ਇੱਧਰ ਮਾਝੇ ਵਾਲੇ ਪਾਸੇ ਤਾਂ ਆ ਹੀ ਗਏ ਆ ਅਤੇ ਹੋਰ ਸਾਡੇ ਵਾਲੀ ਬੰਨੇ ਵੀ ਹੈਗੇ ਆ। ਕਹਿਣ ਤੋਂ ਭਾਵ ਆ ਝੋਨੇ ਵੇਲੇ ਜ਼ਰੂਰ ਨਹਿਰੀ ਪਾਣੀ ਨੂੰ ਤਰਜੀਹ ਦਿਆ ਕਰੋ। ਅਤੇ ਕਣਕ ਦੇ ਵਿੱਚ ਆਪਾਂ ਜੇ ਕਣਕ ਦੀ ਗੱਲ ਕਰੀਏ ਅੱਜ, ਤੇ ਮੈਗਨੀਜ਼ ਤੱਤ ਦੀ ਘਾਟ ਬਾਰੇ ਹੀ ਆਪਾਂ ਗੱਲ ਕਰਨੀ ਹੈ ਵੀ ਇਹ ਕਿਉਂ ਇਹਦੀ ਘਾਟ ਆਉਂਦੀ ਹੈ, ਇਹਦੀਆਂ ਨਿਸ਼ਾਨੀਆਂ ਕੀ ਹੈ, ਸਾਨੂੰ ਪਤਾ ਕਿਵੇਂ ਲੱਗਦਾ ਵੀ ਇਹ ਮੈਗਨੀਜ਼ ਦੀ ਘਾਟ ਹੈ ਅਤੇ ਇਹਦਾ ਹੱਲ ਆਪਾਂ ਕਿੱਦਾਂ ਕਰ ਸਕਦੇ ਹਾਂ। ਕਿਸਾਨ ਵੀਰੋ, ਉਹ ਹੀ ਪਹਿਲਾਂ ਤੁਹਾਨੂੰ ਗੱਲ ਕੀਤੀ ਹੈ, ਕਣਕ ਝੋਨਾ ਫਸਲੀ ਚੱਕਰ ਵੀ ਇਹਦਾ ਇੱਕ ਮੁੱਖ ਕਾਰਨ ਹੈ। ਦੂਜਾ ਕਾਰਨ ਇਹਦਾ ਹੈ ਵੀ ਜਿਹੜੀਆਂ ਸਾਡੀਆਂ ਰੇਤਲੀਆਂ ਜ਼ਮੀਨਾਂ ਹੈ, ਉੱਥੇ ਮੈਗਨੀਜ਼ ਦੀ ਘਾਟ ਵੀ ਅਕਸਰ ਵੇਖਣ ਨੂੰ ਮਿਲ ਜਾਂਦੀ ਹੈ। ਅਤੇ ਸਾਡੇ ਖੇਤ ਵਿੱਚ ਸਾਨੂੰ ਕਣਕ 'ਚ ਪਤਾ ਕਿਵੇਂ ਲੱਗੇਗਾ ਕਿ ਮੈਗਨੀਜ਼ ਦੀ ਘਾਟ ਆ? ਬੂਟਾ ਹੈ ਆਪਣਾ ਕਿਸਾਨ ਵੀਰੋ, ਆਪਣਾ ਕਣਕ ਦਾ ਬੂਟਾ ਆ, ਬੂਟੇ ਦੇ ਵੀ ਵਿਚਾਲੇ ਵਾਲੇ ਪੱਤੇ, ਫਿਰ ਪੱਤੇ ਦੇ ਵੀ ਨਾੜੀਆਂ ਦੇ ਵਿਚਾਲੇ ਵਾਲੀ ਥਾਂ, ਨਾੜਿਆਂ ਨਾੜੀਆਂ ਦੇ ਵਿਚਾਲੇ ਵਾਲੀ ਥਾਂ ਦੇ ਵਿੱਚ ਜਿਹੜੇ ਕੀ ਹੈ ਹਲਕੇ ਪੀਲੇ ਸਲੇਟੀ ਰੰਗ ਦੇ ਧੱਬੇ, ਫਿਰ ਉਹ ਕੀ ਹੈ ਗੁਲਾਬੀ ਭੂਰੇ ਜਿਹੇ ਵੀ ਦਿਖਾਈ ਦਿੰਦੇ ਆ। ਅਤੇ ਬਾਅਦ 'ਚ ਕੀ ਇਹ ਧੱਬੇ ਕੀ ਕਰਦੇ ਆ, ਲੰਮੀ ਧਾਰੀ ਦਾ ਆਕਾਰ ਲੈ ਲੈਂਦੇ ਆ ਅਤੇ ਜਿਹੜੀ ਨਾੜੀਆਂ ਵਾ ਉਹ ਹਰੀਆਂ ਰਹਿੰਦੀਆਂ ਅਤੇ ਨਾੜੀਆਂ ਦੇ ਵਿਚਾਲੇ ਵਾਲਾ ਥਾਂ ਸਾਨੂੰ ਉਹ ਚਟਾਕ ਜਿਹੇ ਆ ਦਿਖਣ ਲੱਗ ਪੈਂਦੇ ਆ। ਜੇ ਇਹਦਾ ਅਸੀਂ ਸ਼ੁਰੂਆਤੀ ਦੌਰ 'ਚ ਹੱਲ ਨਹੀਂ ਕਰਦੇ ਅਤੇ ਅੱਗੇ ਜਾ ਕੇ ਵੀ ਜਦੋਂ ਸਾਡਾ ਟੀਸੀ ਵਾਲਾ ਪੱਤਾ ਨਿਕਲਦਾ ਜਾਂ ਸਿੱਟਾ ਨਿਕਲਣ ਵੇਲੇ ਟੀਸੀ ਵਾਲਾ ਪੱਤਾ ਨਿਕਲਦਾ, ਉਦੋਂ ਵੀ ਘਾਟ ਦੀਆਂ ਜਿਹੜੀਆਂ ਨਿਸ਼ਾਨੀਆਂ ਸਾਡੀ ਫਸਲ 'ਤੇ ਦੇਖਣ ਨੂੰ ਮਿਲਦੀਆਂ। ਅਤੇ ਇਹਦੀ ਜਿਹੜੀ ਆ ਰੋਕਥਾਮ ਲਈ ਮੈਗਨੀਜ਼ ਦੀ ਜਿਹੜੀ ਘਾਟ ਆ, ਉਹਦੇ ਹੱਲ ਲਈ ਕਿਸਾਨ ਵੀਰੋ ਆਪਾਂ ਕੀ ਕਰ ਸਕਦੇ ਹਾਂ? ਆਪਾਂ ਕਰਨਾ ਕੀ ਹੈ, ਇੱਕ kilo manganese sulphate, manganese sulphate ਇੱਕ ਕਿਲੋ ਮੈਗਨੀਜ਼ ਸਲਫੇਟ ਦੋ ਸੌ ਲੀਟਰ ਪਾਣੀ ਦੇ ਵਿੱਚ ਆਪਾਂ ਘੋਲ ਕੇ ਸਪਰੇਅ ਕਰ ਸਕਦੇ ਹਾਂ। ਸਪਰੇਅ ਕਿਸਾਨ ਵੀਰੋ ਪਾਣੀ ਲਾਉਣ ਤੋਂ ਦੋ ਚਾਰ ਦਿਨ ਪਹਿਲਾਂ ਤੁਸੀਂ ਕਰ ਸਕਦੇ ਹੋ। ਅਤੇ ਜੇ ਕਿਸਾਨ ਵੀਰੋ ਕੱਲੀ ਮੈਗਨੀਜ਼ ਸਲਫੇਟ ਕਰਨੀ ਹੈ ਤਾਂ ਕਰ ਸਕਦੇ ਹੋ। ਜੇ ਇਹਨੂੰ ਹੋਰ ਵਧੀਆ ਬਣਾਉਣਾ ਵੀ ਸਾਡੀ ਹਰਿਆਵਲ ਜੀ ਬਣੇ, ਕਣਕ ਦੇ ਉੱਤੇ ਬਹਾਰ ਜੀ ਬਣੇ, ਤਾਂ ਤੁਸੀਂ ਕਿਲੋ ਡੇਢ ਕਿਲੋ ਵੱਖਰੇ ਤੌਰ 'ਤੇ ਨਾਲ ਯੂਰੀਆ ਘੋਲ ਕੇ ਵੀ ਇਹਦੇ ਨਾਲ ਸਪਰੇਅ ਇਕੱਠੀ ਤੁਸੀਂ ਕਰ ਸਕਦੇ ਹੋ। ਅਤੇ ਜੇ ਕਿਸਾਨ ਵੀਰੋ ਪਾਣੀ ਲਾ ਲਿਆ, ਪਾਣੀ ਲਾਉਣ ਤੋਂ ਬਾਅਦ ਵੀ ਹਫ਼ਤੇ ਦਸ ਦਿਨਾਂ ਬਾਅਦ ਵੀ ਕਿਸਾਨ ਵੀਰੋ ਤੁਸੀਂ ਇਹਦੀ ਸਪਰੇਅ ਕਰ ਸਕਦੇ ਹੋ। ਜੇ ਇੱਕ ਜਿੰਨਾ ਖੇਤਾਂ ਦੇ ਵਿੱਚ ਪਿਛਲੇ ਸਾਲ ਵੀ ਇਹਦੀ ਘਾਟ ਆਈ ਹੈ ਜਾਂ ਜ਼ਿਆਦਾ ਹੀ ਰੇਤਲੀ ਜ਼ਮੀਨ ਹੈ, ਉੱਥੇ ਇੱਕ ਸਪਰੇਅ ਨਾਲ ਇਹਦੀ ਗੱਲ ਨਹੀਂ ਬਣਦੀ, ਤਾਂ ਤੁਸੀਂ ਜਦੋਂ ਦਿਨ ਵਧੀਆ ਜੇ ਲੱਗਦੇ ਦਸ ਬਾਰਾਂ ਦਿਨਾਂ ਬਾਅਦ ਦੂਜੀ ਸਪਰੇਅ ਵੀ ਇਹਦੀ ਕਰ ਸਕਦੇ ਹੋ ਕਿਸਾਨ ਵੀਰੋ। ਅਤੇ ਇੱਕ ਗੱਲ ਦਾ ਹੋਰ ਜ਼ਰੂਰ ਧਿਆਨ ਰੱਖਿਆ ਜੇ, ਕਿਸਾਨ ਵੀਰ ਸਾਡੇ ਨਾ ਭੰਬਲ ਭੂਸੇ 'ਚ ਪੈ ਜਾਂਦੇ ਆ ਕਈ, ਮੈਗਨੀ ਨੂੰ ਮੈਗਨੀਸ਼ੀਅਮ ਦੇ ਵਿੱਚ ਨਾ ਥੋੜ੍ਹਾ ਜਿਹਾ ਅੰਤਰ ਆ। ਮੈਗਨੀਜ਼ ਸਲਫੇਟ ਕਿਸਾਨ ਵੀਰੋ ਵੱਖਰਾ ਤੱਤ ਆ, ਜਿਹੜਾ ਮੈਗਨੀਸ਼ੀਅਮ ਸਲਫੇਟ ਆ ਉਹ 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 ਵੱਖਰਾ ਆ। ਸਾਡੇ ਕਣਕ ਦੇ ਉੱਤੇ ਮੈਗਨੀਜ਼ ਦੀ ਹੀ ਘਾਟ ਆਉਂਦੀ ਆ, ਮੈਗਨੀਜ਼ ਸਲਫੇਟ ਦੀ ਪੂਰਤੀ ਨਾਲ ਹੀ ਆਪਾਂ ਜਿਹੜੀ ਇਹਦੀ ਮੈਗਨੀਜ਼ ਦੀ ਘਾਟ ਨੂੰ ਪੂਰਾ ਕਰ ਸਕਦੇ ਹਾਂ। ਅਤੇ ਕਣਕ ਦੇ ਉੱਤੇ ਜ਼ਿੰਕ ਦੀ ਘਾਟ ਵੀ ਆਉਂਦੀ ਹੈ, ਸਲਫਰ ਦੀ ਘਾਟ ਵੀ ਆਉਂਦੀ ਹੈ। ਵੀਡੀਓ ਲੰਮੀ ਨਾ ਹੋ ਜਾਵੇ ਕਿਉਂਕਿ ਦੋ ਤਿੰਨ ਮਿੰਟ ਹੀ ਤੁਸੀਂ ਕਿਸਾਨ ਵੀਰੋ ਮੈਨੂੰ ਪਤਾ ਦੇਣੇ ਹੁੰਦੇ ਆ, ਅਤੇ ਆਪਾਂ ਅਗਲੀ ਵੀਡੀਓ 'ਚ ਉਹਦੇ ਬਾਬਤ ਗੱਲ ਕਰਾਂਗੇ, ਜ਼ਿੰਕ ਦੀ ਘਾਟ ਨੂੰ ਆਪਾਂ ਕਿਵੇਂ ਰੋਕ ਸਕਦੇ ਹਾਂ ਅਤੇ ਸਲਫਰ ਦੀ ਘਾਟ ਨੂੰ ਕਿਸਾਨ ਵੀਰੋ ਕਿਵੇਂ ਰੋਕ ਸਕਦੇ ਹਾਂ। ਇੰਨੀਆਂ ਕੁ ਬੇਨਤੀਆਂ ਕਿਸਾਨ ਵੀਰੋ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।